ਬੈਠਾ ਸੀਗਾ ਮੈਂ, ਦੋ ਹਜ਼ਾਰ ਉੱਨੀ ਦੀ ਗੱਲ ਹੈ। ਮੈਂ ਕਿਹਾ ਮੰਮੀ, ਵਿਆਹ ਤੇ ਬਾਬਾ ਸਾਹਿਬ ਨੂੰ ਆਉਣੇ ਨੇ। ਉੱਨੀ ਦੀ ਗੱਲ ਹੈ, ਉਦੋਂ ਆਪਣੇ ਕੋਲ ਇੰਨੇ ਪੈਸੇ ਨਹੀਂ ਸੀ ਹੁੰਦੇ। ਵਾਹਿਗੁਰੂ ਨੇ ਇੰਨੀ ਕਿਰਪਾ ਕੀਤੀ, ਕਿਰਪਾ ਕੀਤੀ, ਅੱਜ ਤੁਹਾਨੂੰ ਲਵਾਉਣ ਜੋਗੇ ਹੋ ਗਏ।
ਗਾਇਕ ranjitbawa ਨੇ ਆਪਣੀ ਮਿਹਨਤ ਅਤੇ ਗਾਇਕੀ ਦੇ ਹੁਨਰ ਦੇ ਨਾਲ ਦੁਨੀਆ ਭਰ ਦੇ ਵਿੱਚ ਨਾਮ ਕਮਾਇਆ ਹੈ। ਇਸ ਦੇ ਨਾਲ-ਨਾਲ ਗਾਇਕ ਨੂੰ ਸਾਫ਼ ਸੁਥਰੀ ਗਾਇਕੀ ਦੇ ਲਈ ਵੀ ਜਾਣਿਆ ਜਾਂਦਾ ਹੈ। ਉਹ ਅਕਸਰ ਹੀ ਵਿਆਹ ਦੇ ਪ੍ਰੋਗਰਾਮਾਂ ਦੇ ਵਿੱਚ ਅਖਾੜਾ ਲਾਉਂਦੇ ਹੋਏ ਨਜ਼ਰ ਆਉਂਦੇ ਨੇ ਅਤੇ ਉਹਨਾਂ ਦੀ ਗਾਇਕੀ ਤੇ ਵਿਆਹ ਦੇ ਪ੍ਰੋਗਰਾਮ ਦੇ ਵਿੱਚ ਹਰ ਕੋਈ ਖੂਬ ਭੰਗੜਾ ਪਾਉਂਦਾ ਹੋਇਆ ਵੀ ਨਜ਼ਰ ਆਉਂਦਾ ਹੈ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਵਿਆਹ ਵਾਲਾ ਮੁੰਡਾ ਉਹਨਾਂ ਨੂੰ ਕਹਿੰਦਾ ਹੈ ਕਿ ਮੈਂ ਦੋ ਹਜ਼ਾਰ ਉੱਨੀ ਦਾ ਸੋਚਿਆ ਹੋਇਆ ਸੀ ਕਿ ਵਿਆਹ ਤੇ ਬਾਬਾ ਸਾਹਿਬ ਦਾ ਅਖਾੜਾ ਲਗਵਾਉਣਾ ਹੈ। ਉਸ ਸਮੇਂ ਸਾਡੇ ਕੋਲ ਇੰਨੇ ਪੈਸੇ ਨਹੀਂ ਹੁੰਦੇ ਸੀ। ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਅੱਜ ਤੁਹਾਨੂੰ ਲਵਾਉਣ ਜੋਗੇ ਹੋ ਗਏ ਹਾਂ। ਵੀਡੀਓ ਸਾਂਝੀ ਕਰਦੇ ਹੋਏ ਗਾਇਕ ਨੇ ਧੰਨਵਾਦ ਵੀ ਕੀਤਾ ਹੈ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ।
ਬੈਠਾ ਸੀਗਾ ਮੈਂ, ਦੋ ਹਜ਼ਾਰ ਉੱਨੀ ਦੀ ਗੱਲ ਹੈ। ਮੈਂ ਕਿਹਾ ਮੰਮੀ, ਵਿਆਹ ਤੇ ਬਾਬਾ ਸਾਹਿਬ ਨੂੰ ਆਉਣੇ ਨੇ। ਉੱਨੀ ਦੀ ਗੱਲ ਹੈ, ਉਦੋਂ ਆਪਣੇ ਕੋਲ ਇੰਨੇ ਪੈਸੇ ਨਹੀਂ ਸੀ ਹੁੰਦੇ। ਵਾਹਿਗੁਰੂ ਨੇ ਇੰਨੀ ਕਿਰਪਾ ਕੀਤੀ, ਕਿਰਪਾ ਕੀਤੀ, ਅੱਜ ਤੁਹਾਨੂੰ ਲਵਾਉਣ ਜੋਗੇ ਹੋ ਗਏ। ਮੈਂ ਤਾਂ ਉੱਥੋਂ ਕੰਟਰੋਲ ਨਹੀਂ ਸੀ ਹੋ ਰਿਹਾ। Thank you so much, thank you, I appreciate. ਬੈਠਾ ਸੀਗਾ ਮੈਂ, ਦੋ ਹਜ਼ਾਰ ਉੱਨੀ ਦੀ ਗੱਲ ਹੈ। ਮੈਂ ਕਿਹਾ ਮੰਮੀ, ਵਿਆਹ ਤੇ ਬਾਬਾ ਸਾਹਿਬ ਨੂੰ ਆਉਣੇ ਨੇ। ਉੱਨੀ ਦੀ ਗੱਲ ਹੈ, ਉਦੋਂ ਆਪਣੇ ਕੋਲ ਇੰਨੇ ਪੈਸੇ ਨਹੀਂ ਸੀ ਹੁੰਦੇ। ਵਾਹਿਗੁਰੂ ਨੇ ਇੰਨੀ ਕਿਰਪਾ ਕੀਤੀ, ਕਿਰਪਾ ਕੀਤੀ, ਅੱਜ ਤੁਹਾਨੂੰ ਲਵਾਉਣ ਜੋਗੇ ਹੋ ਗਏ।
ਗਾਇਕ ranjitbawa ਨੇ ਆਪਣੀ ਮਿਹਨਤ ਅਤੇ ਗਾਇਕੀ ਦੇ ਹੁਨਰ ਦੇ ਨਾਲ ਦੁਨੀਆ ਭਰ ਦੇ ਵਿੱਚ ਨਾਮ ਕਮਾਇਆ ਹੈ। ਇਸ ਦੇ ਨਾਲ-ਨਾਲ ਗਾਇਕ ਨੂੰ ਸਾਫ਼ ਸੁਥਰੀ ਗਾਇਕੀ ਦੇ ਲਈ ਵੀ ਜਾਣਿਆ ਜਾਂਦਾ ਹੈ। ਉਹ ਅਕਸਰ ਹੀ ਵਿਆਹ ਦੇ ਪ੍ਰੋਗਰਾਮਾਂ ਦੇ ਵਿੱਚ ਅਖਾੜਾ ਲਾਉਂਦੇ ਹੋਏ ਨਜ਼ਰ ਆਉਂਦੇ ਨੇ ਅਤੇ ਉਹਨਾਂ ਦੀ ਗਾਇਕੀ ਤੇ ਵਿਆਹ ਦੇ ਪ੍ਰੋਗਰਾਮ ਦੇ ਵਿੱਚ ਹਰ ਕੋਈ ਖੂਬ ਭੰਗੜਾ ਪਾਉਂਦਾ ਹੋਇਆ ਵੀ ਨਜ਼ਰ ਆਉਂਦਾ ਹੈ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਵਿਆਹ ਵਾਲਾ ਮੁੰਡਾ ਉਹਨਾਂ ਨੂੰ ਕਹਿੰਦਾ ਹੈ ਕਿ ਮੈਂ ਦੋ ਹਜ਼ਾਰ ਉੱਨੀ ਦਾ ਸੋਚਿਆ ਹੋਇਆ ਸੀ ਕਿ ਵਿਆਹ ਤੇ ਬਾਬਾ ਸਾਹਿਬ ਦਾ ਅਖਾੜਾ ਲਗਵਾਉਣਾ ਹੈ। ਉਸ ਸਮੇਂ ਸਾਡੇ ਕੋਲ ਇੰਨੇ ਪੈਸੇ ਨਹੀਂ ਹੁੰਦੇ ਸੀ। ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਅੱਜ ਤੁਹਾਨੂੰ ਲਵਾਉਣ ਜੋਗੇ ਹੋ ਗਏ ਹਾਂ। ਵੀਡੀਓ ਸਾਂਝੀ ਕਰਦੇ ਹੋਏ ਗਾਇਕ ਨੇ ਧੰਨਵਾਦ ਵੀ ਕੀਤਾ ਹੈ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ।
ਬੈਠਾ ਸੀਗਾ ਮੈਂ, ਦੋ ਹਜ਼ਾਰ ਉੱਨੀ ਦੀ ਗੱਲ ਹੈ। ਮੈਂ ਕਿਹਾ ਮੰਮੀ, ਵਿਆਹ ਤੇ ਬਾਬਾ ਸਾਹਿਬ ਨੂੰ ਆਉਣੇ ਨੇ। ਉੱਨੀ ਦੀ ਗੱਲ ਹੈ, ਉਦੋਂ ਆਪਣੇ ਕੋਲ ਇੰਨੇ ਪੈਸੇ ਨਹੀਂ ਸੀ ਹੁੰਦੇ। ਵਾਹਿਗੁਰੂ ਨੇ ਇੰਨੀ ਕਿਰਪਾ ਕੀਤੀ, ਕਿਰਪਾ ਕੀਤੀ, ਅੱਜ ਤੁਹਾਨੂੰ ਲਵਾਉਣ ਜੋਗੇ ਹੋ ਗਏ। ਮੈਂ ਤਾਂ ਉੱਥੋਂ ਕੰਟਰੋਲ ਨਹੀਂ ਸੀ ਹੋ ਰਿਹਾ। Thank you so much, thank you, I appreciate.
ਪਿੰਡ ਐਤਕੀ ਖਾਣਾ ਬਾਵੇ ਦਾ। ਖਾਣਾ ਬਾਵੇ ਦਾ ਲਵਾਉਣਾ ਪਿੰਡ ਐਤਕੀ, ਨੀ ਭੰਗੜੇ ਵੀ ਪਾਉਣੇ ਨੀ ਨੱਚ ਕੇ। ਨੀ ਦੁਨੀਆ ਦੀ ਨਜ਼ਰ ਬੁਰੀ, ਨੀ ਦੁਨੀਆ ਦੀ ਨਜ਼ਰ ਬੁਰੀ, ਨੀ ਦੁਨੀਆ ਦੀ।